ਮਨੀਸ਼ ਚੌਹਾਨ। ਇਸ ਵੇਲੇ ਅਸੀਂ ਬਾਦਲ ਪਿੰਡ ਵਿੱਚ ਮੌਜੂਦ ਹਾਂ। ਤਾਂ ਅੱਜ ਜਿਹੜਾ ਕਿ 10 ਮਾਰਚ ਹੈ ਤੇ ਅੱਜ ਪ੍ਰਕਾਸ਼ ਸਿੰਘ ਬਾਦਲ ਜਿਹੜੇ ਕਿ ਉਹਨਾਂ ਦਾ ਬਰਸੀ ਸਮਾਗਮ ਮਨਾਇਆ ਜਾ ਰਿਹਾ ਹੈਗਾ। ਤਾਂ ਅੱਜ ਉੱਥੇ ਬਾਦਲ ਪਿੰਡ ਵਿੱਚ ਮੌਜੂਦ ਹਾਂ ਤੇ ਅੱਜ ਕਿਹਾ ਜਾ ਰਿਹਾ ਕਿ ਵੱਡੇ ਤੋਂ ਵੱਡੇ ਲੀਡਰ ਜਿਹੜੇ ਕਿ ਅਦਰ ਸਟੇਟ ਤੋਂ ਤੇ ਕੇਂਦਰ ਤੋਂ ਆਣਗੇ। ਤਾਂ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਤੇ ਦੂਜੇ ਪਾਸੇ ਤੁਹਾਨੂੰ ਮੈਂ ਦਿਖਾ ਰਿਹਾ ਇਹ ਪੰਡਾਲ ਜਿਹੜਾ ਹੈ, ਇੱਥੇ ਪਹਿਲੀ ਬਰਸੀ ਦਾ ਜਿਹੜਾ ਕਿ ਸਮਾਗਮ ਜਿਹੜਾ ਕਿ ਇੱਥੇ ਮਨਾਇਆ ਜਾਏਗਾ।
ਬਾਦਲ ਸਾਹਿਬ ਦੀ ਸ਼ਖਸੀਅਤ ਬਾਰੇ ਸਾਰੇ ਅਲਫਾਜ਼ ਹੀ ਮੈਂ ਸਮਝਦਾ ਛੋਟੇ ਪੈਣਗੇ। ਜਿੰਨੀ ਪਾਰਟੀਆਂ ਦੇ ਨੁਮਾਇੰਦੇ, ਜਿੰਨੇ ਸਤਿਕਾਰ ਨਾਲ ਛੋਟੀ ਤੋਂ ਵੱਡੀ ਉਮਰ ਵਾਲੇ ਸਾਰੇ ਹੀ ਆਏ ਆ। ਕਿਸਾਨ, ਖੇਤ ਮਜ਼ਦੂਰ, ਦੁਕਾਨਦਾਰ, ਵਪਾਰੀ, ਪੰਜਾਬ ਦੇ ਨਾਲ, ਪੰਜਾਬ ਦੀ ਧਰਤੀ ਨਾਲ ਪਿਆਰ ਕਰਨ ਵਾਲੇ ਅੱਜ ਸਾਰੇ ਇੱਥੇ ਆਏ ਆ ਬਾਪੂ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ। ਮੈਂ ਸਭ ਨੂੰ ਜੀ ਆਇਆਂ ਨੂੰ ਕਹਿਣਾ, ਉਹਨਾਂ ਦਾ ਧੰਨਵਾਦ ਕਰਦਾ। ਔਰ ਮੈਂ ਸਮਝਦਾ ਕਿ ਬਾਦਲ ਸਾਹਿਬ ਐਡੀ ਯੂਨੀਫਾਈਂਗ ਫਿਗਰ ਸਨ ਕਿ ਕਿਵੇਂ ਲੋਕਾਂ ਦਾ ਸਤਿਕਾਰ ਕਰਨਾ, ਕਿਵੇਂ ਹਰੇਕ ਦੇ ਦਰਦ ਨੂੰ ਆਪਣਾ ਦਰਦ ਮਹਿਸੂਸ ਕਰਦੇ ਸਨ ਔਰ ਪੰਜਾਬ ਦੀ ਜਦੋਂ ਕੰਮ ਸਾਂਭਦੇ ਸਨ, ਇਹ ਸਮਝ ਕੇ ਸਾਂਭਦੇ ਸਨ ਕਿ ਜਿਹੜਾ ਅਖੀਰਲਾ ਪੰਜਾਬੀ ਖਲੋਤਾ ਉਹਦੀ ਕੀ ਮੁਸ਼ਕਿਲ ਹੈ, ਮੈਂ ਉਹਦੀ ਹੱਲ ਕਰਾਂ। ਜਿੰਨੀ ਵੀ ਲੋਕ ਪੱਖੀ ਸਕੀਮਾਂ ਨੇ, ਕਿਸਾਨਾਂ ਦੇ ਹੱਕ ਦੀਆਂ, ਗਰੀਬਾਂ ਦੇ ਹੱਕ ਦੀਆਂ, ਧੀਆਂ ਭੈਣਾਂ ਦੇ ਹੱਕ ਦੀਆਂ, ਜਿੰਨੀ ਵੀ ਲੋਕ ਪੱਖੀ ਜਿਹੜੀਆਂ ਸਕੀਮਾਂ ਨੇ, ਉਹ ਸ਼ੁਰੂਆਤ ਜਿਹੜੀ ਅੱਜ ਵੀ ਚੱਲ ਰਹੀਆਂ ਨੇ, ਉਹਦੀ ਰਕਮਾਂ ਵਧਾਤੀਆਂ ਗਈਆਂ, ਸੁਭਾਵਿਕ ਹੈ ਮਹਿੰਗਾਈ ਦੇ ਹਿਸਾਬ ਨਾਲ ਉਹ ਵਧਣੀਆਂ ਸਨ, ਮਗਰ ਉਹ ਸਾਰੀ ਸਕੀਮਾਂ ਏਡੀਆਂ ਲੋਕ ਪੱਖੀਆਂ ਸਨ ਕਿ ਸਾਰੀਆਂ ਅੱਜ ਵੀ ਚੱਲਦੀਆਂ, ਕੋਈ ਇੱਕ ਬੰਦ ਨਹੀਂ ਕੀਤੀ ਗਈ। ਸੋ ਇਹ ਬਾਦਲ ਸਾਹਿਬ ਦੀ ਖੂਬਸੂਰਤੀ ਸੀ ਕਿ ਜਿਹੜੀ ਗੱਲ ਲੋਕ ਅੱਜ ਸਮਝ ਰਹੇ ਆ, ਉਹਨਾਂ ਨੇ ਅੱਜ ਤੋਂ 30 40 ਸਾਲ ਪਹਿਲਾਂ ਉਸ ਦਰਦ ਨੂੰ ਸਮਝਿਆ ਔਰ ਦੇਸ਼ 'ਚ ਜਿੰਨੀਆਂ ਵੀ ਲੋਕਾਂ ਦੇ ਹੱਕ ਦੀਆਂ, ਗਰੀਬ ਲੋੜਵੰਦਾਂ ਦੇ ਹੱਕ ਦੀਆਂ ਸਕੀਮਾਂ ਨੇ, ਉਹ ਜੇ ਅੱਜ ਦੇਸ਼ 'ਚ ਚੱਲੀਆਂ ਤੇ ਉਹ ਮੋਹਰ ਕਿਤੇ ਨਾ ਕਿਤੇ ਬਾਦਲ ਸਾਹਿਬ ਦੀ। ਇਸ ਲਈ ਬਾਦਲ ਸਾਹਿਬ ਦਾ, ਸਾਰੀ ਪਾਰਟੀਆਂ ਆਈਆਂ, ਉਹਨਾਂ ਨੂੰ ਸਤਿਕਾਰ ਦਿੱਤਾ, ਬਹੁਤ ਬਹੁਤ ਸਭ ਦਾ, ਸੰਗਤ ਦਾ ਬਹੁਤ ਬਹੁਤ ਧੰਨਵਾਦ।
ਦੇਖੋ, ਅੱਜ ਦੇ ਦਿਨ ਜਿੱਥੇ ਆਪਾਂ ਬਾਦਲ ਸਾਹਿਬ ਨੂੰ ਯਾਦ ਕਰ ਰਹੇ ਹਾਂ ਤੇ ਕਾਹਨੂੰ ਮਾੜੇ ਬੰਦਿਆਂ ਨੂੰ ਨਾਲ ਉਸ ਦਿਨ 'ਚ ਜੋੜੀਏ? ਛੱਡੋ, ਸਾਰਿਆਂ ਦੀ ਆਪਣੀ ਆਪਣੀ ਸੋਚ ਹੁੰਦੀ ਹੈ, ਆਪਣਾ ਆਪਣਾ ਦਾਇਰਾ ਹੁੰਦਾ ਹੈ। ਬਾਦਲ ਸਾਹਿਬ ਦੀ ਜਿਹੜੀ ਫਰਾਖ ਦਿਲੀ ਸੀ, ਜਿਹੜੀ ਹਲੀਮੀ ਸੀ, ਉਹ ਹਰੇਕ 'ਚ ਤਾਂ ਨਹੀਂ ਹੋ ਸਕਦੀ। ਜੋ ਕਿਸੇ ਦਾ ਦਾਅ ਲੱਗ ਜਾਂਦਾ, ਮੁੱਖ ਮੰਤਰੀ ਬਣ ਜਾਂਦਾ ਹੈ, ਲੇਕਿਨ ਪੰਜ ਵਾਰੀ ਮੁੱਖ ਮੰਤਰੀ ਤਾਂ ਇਕੱਲੇ ਬਾਦਲ ਸਾਹਿਬ ਬਣੇ ਨਾ। ਜਿਹੜੇ ਹੁਣ ਬਣੇ ਨੇ, ਉਹ ਦੂਜੀ ਵਾਰੀ ਬਣ ਕੇ ਦਿਖਾ ਦੇਣ।
ਤੁਸੀਂ ਹਰ ਕੰਮ ਪੁੱਛ ਕੇ ਕਰਦੇ ਸੀ, ਜਿਵੇਂ ਉਹਨਾਂ ਦਾ ਪਤਾ ਲੱਗਿਆ, ਜਿਵੇਂ ਹੁਣ ਕਮੀ ਮਹਿਸੂਸ ਕਰਦੇ ਹੋ ਬਹੁਤ ਜ਼ਿਆਦਾ ਉਹਨਾਂ ਦੀ?
ਹਾਂਜੀ, ਬਿਲਕੁਲ। ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਹਰ ਪਲ ਯਾਦ ਆਉਂਦੇ ਨੇ। ਜਿੰਨਾ ਕੁਝ ਉਹਨਾਂ ਤੋਂ ਸਿੱਖਣ ਨੂੰ ਮਿਲਿਆ, ਉਹਨਾਂ ਨੂੰ ਦੇਖ ਕੇ ਹੀ ਸਿੱਖਿਆ। ਪੁੱਛ ਕੇ ਤਾਂ ਅੱਡ ਗੱਲ ਸੀ, ਲੇਕਿਨ ਜਿਸ ਤਰੀਕੇ ਦੇ ਨਾਲ ਉਹ ਵਿਚਰਦੇ ਸੀ। 2009 ਚ ਜਦ ਪਹਿਲੀ ਵਾਰੀ ਮੈਂ ਐਮਪੀ ਬਣੀ ਤਾਂ ਘਰ 'ਚ ਰਹਿ ਕੇ ਚੁੱਲ੍ਹਾ ਚੌਕਾ, ਬੱਚਿਆਂ ਨੂੰ, ਆਹੀ ਮੇਰਾ ਕੰਮ ਹੁੰਦਾ ਸੀ। ਤੇ ਇਸ ਲਾਈਨ 'ਚ ਆ ਕੇ ਲੋਕਾਂ ਦੇ ਵਿੱਚ ਵਿਚਰਨਾ, ਕਿਵੇਂ ਕੰਮ ਕਰਨਾ ਹੈ, ਉਹ ਸਾਰਾ ਕੁਝ ਉਂਗਲ ਫੜ ਕੇ ਬਾਦਲ ਸਾਹਿਬ ਨੂੰ ਦੇਖ ਦੇਖ ਕੇ ਹੀ ਸਿੱਖਣ ਨੂੰ ਮਿਲਿਆ। ਤੇ ਪਰਮਾਤਮਾ ਦੇ ਚਰਨਾਂ 'ਚ ਆਹੀ ਅਰਦਾਸ ਕਰਦੀ ਹਾਂ ਕਿ ਜਿੰਨੇ ਚੰਗੇ ਗੁਣ ਗੁਰੂ ਸਾਹਿਬ ਨੇ ਉਹਨਾਂ ਨੂੰ ਬਖਸ਼ੇ ਸੀਗੇ, ਉਹਦਾ ਕਿਣਕਾ ਵੀ ਜੇ ਸੁਖਬੀਰ ਜੀ ਤੇ ਮੇਰੀ ਝੋਲੀ 'ਚ ਪਾ ਦੇਣ, ਉਸ ਸੇਵਾ ਦੇ ਲਾਇਕ ਸਾਨੂੰ ਬਣਾ ਦੇਣ ਤੇ ਅਸੀਂ ਆਪਣੇ ਵੱਡੇ ਭਾਗ
ਹਰ ਇਲੈਕਸ਼ਨ ਤੁਹਾਡੇ ਨਾਲ ਖੜਦੇ ਸੀਗੇ, ਇਸ ਵਾਰ ਬਹੁਤ ਵੱਡੀ ਕਮੀ ਮਹਿਸੂਸ ਕਰੋਗੇ?
ਹਾਂਜੀ, ਬਹੁਤ ਵੱਡੀ। ਉਹ ਤਾਂ ਇਹ ਤਾਂ ਬਿਲਕੁਲ ਸਹੀ ਗੱਲ ਹੈ ਕਿ ਉਹਨਾਂ ਦੀ ਘਾਟ ਸਾਡੇ ਪਰਿਵਾਰ ਵਾਸਤੇ ਤਾਂ ਕਦੇ ਨਾ ਪੂਰੀ ਹੋਣ ਵਾਲੀ ਹੈ, ਲੇਕਿਨ ਇੰਨਾ ਜ਼ਰੂਰ ਵਿਸ਼ਵਾਸ ਹੈ ਕਿ ਜਿੱਥੇ ਵੀ ਹੈਗੇ ਜ਼ਰੂਰ ਆਪਣਾ ਆਸ਼ੀਰਵਾਦ ਦੇਣਗੇ। ਤੇ ਅੱਜ ਵੀ ਆਹੀ ਅਰਦਾਸ ਕੀਤੀ ਸੀ ਕਿ ਜਿੱਥੇ ਵੀ ਨੇ ਇੱਕ ਗਾਈਡ ਦੀ ਤਰ੍ਹਾਂ ਸਾਨੂੰ ਬੱਚਿਆਂ ਨੂੰ ਅੱਗੇ ਵੀ ਗਾਈਡ ਕਰਦੇ ਨੇ ਜੋ ਪਹਿਲੇ ਸਮਝ
ਹਰ ਕੋਈ ਆਪਣਾ ਤਜਰਬਾ ਸਾਂਝਾ ਕਰ ਰਿਹਾ ਹੈ ਕਿ ਕੁਝ ਸਿੱਖਣ ਤੋਂ ਮਿਲਿਆ। ਤੁਸੀਂ ਸਭ ਤੋਂ ਅਹਿਮ ਗੱਲ ਕਿਹੜੀ ਮੰਨਦੇ ਹੋ ਜਿਹੜੀ?
ਉਹਨਾਂ ਦੀ ਹਲੀਮੀ, ਉਹਨਾਂ ਦੀ ਹਲੀਮੀ ਜਿਹਨੇ ਹਰੇਕ ਦੇ ਦਿਲ ਨੂੰ ਛੂਆ, ਜੋ ਉਹਨਾਂ ਦੇ ਨੇੜੇ ਆਇਆ ਉਹਦਾ ਦਿਲ ਜਿੱਤ ਕੇ ਉਹਨੂੰ ਬਾਦਲ ਸਾਹਿਬ ਨੇ ਭੇਜਿਆ ਆਪਣੀ ਨਮਰਤਾਈ ਦੇ ਨਾਲ। ਤੇ ਇਹ ਸਿਆਸਤ ਵਿੱਚ ਅੱਜ ਸਭ ਤੋਂ ਵੱਡੀ ਲੋੜ ਇਹਦੀ ਹੈ, ਕਦੇ ਝੂਠ ਨਹੀਂ ਬੋਲਣਾ, ਪਾਰਟੀ ਪ੍ਰਤੀ ਵਫਾਦਾਰੀ। 70 ਸਾਲ ਇੱਕ ਪਾਰਟੀ 'ਚ ਕੱਟਣਾ ਅੱਜ ਤਾਂ ਮਜ਼ਾਕ ਜਿਹਾ ਲੱਗਦਾ ਹੈਗਾ ਤੇ ਪਤਾ ਹੀ ਨਹੀਂ ਲੱਗਦਾ ਕਿ ਬੰਦਾ ਹੁਣ ਅੱਜ ਕੱਲ ਕਿੱਥੇ ਸੀ ਤਾਂ ਅੱਜ ਕਿੱਥੇ ਹੈ, ਪਿਓ ਦਾਦੇ ਕਿੱਥੇ ਸੀ ਤਾਂ ਆਪ ਕਿੱਥੇ ਨੇ। ਤੇ ਮੇਰੇ ਵਾਸਤੇ ਸਭ ਤੋਂ ਵੱਡੀ ਪ੍ਰੇਰਨਾ ਦਾ ਸਰੋਤ ਆਹੀ ਹੈ ਕਿ ਪਾਰਟੀ ਦੇ ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਨੇ, ਲੇਕਿਨ ਜਿਵੇਂ ਬਾਦਲ ਸਾਹਿਬ ਕਹਿੰਦੇ ਪਾਰਟੀ ਮਾਂ ਹੁੰਦੀ ਹੈ, ਮਾਂ ਨੂੰ ਕੋਈ ਬੱਚਾ ਛੱਡਦਾ ਨਹੀਂ। ਸੋ ਇਹੋ ਜਿਹੀ ਵਫਾਦਾਰੀ, ਇਹੋ ਜਿਹੀ ਸੂਬੇ ਪ੍ਰਤੀ ਸਮਰਪਿਤ ਹੋ ਕੇ ਦਿਨ ਰਾਤ ਇੱਕ ਕਰਕੇ ਮਿਹਨਤ ਤਨਦੇਹੀ ਦੇ ਨਾਲ, ਉਹ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਹੈ ਜੇ ਸਿੱਖਣਾ ਬੰਦਾ ਕੋਈ ਚਾਹੇ।
ਤੁਹਾਨੂੰ ਹੋਰ ਵੀ ਜਿਹੜੇ ਨੇ ਇੱਥੇ ਦੂਰ ਦੂਰ ਜਿਹੜੇ ਕਿ ਲੀਡਰ ਆ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਣੇ ਹੈਗੇ ਆ। ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਣੇ ਆ। ਤੇ ਸਵਾਗਤ ਹੈ ਜੀ ਭਾਜੀ।
ਨਮਸਕਾਰ।
ਤੇ ਗੱਲ ਕਰੀਏ ਜਿਵੇਂ ਕਿ ਅੱਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਪਹਿਲੀ ਬਰਸੀ ਹੈ ਤੇ ਕਿਸ ਤਰੀਕੇ ਦੇ ਯਾਦ ਕਰੀ ਜਾ ਰਹੀ ਹੈ?
ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਪਹਿਲੀ ਬਰਸੀ ਦੇ ਮੌਕੇ ਤੇ ਸਮੂਹ ਸਾਧ ਸੰਗਤ ਜੀ ਨੂੰ ਅਸੀਂ ਦਿਲੋਂ ਉਹ ਕਹਿੰਦਾ ਭੀਨੀ ਭੀਨੀ ਸ਼ਰਧਾਂਜਲੀ ਅਰਪਿਤ ਕਰਦੇ ਹਾਂ। ਔਰ ਇਹ ਉਹ ਸ਼ਖਸ ਦੀ ਅੱਜ ਸ਼ਰਧਾਂਜਲੀ ਹੈ ਜਿਨ੍ਹਾਂ ਨੇ, ਜੇ ਮੈਂ ਖਾਸ ਗੱਲ ਕਰਾਂ, ਸਾਡੇ ਵਪਾਰੀਆਂ ਨੂੰ ਤੇ ਸਾਡੇ ਹਿੰਦੂਆਂ ਨੂੰ ਆਪਣਾ ਸਿਰ ਚੱਕ ਕੇ ਆਪਣਾ ਵਪਾਰ ਕਰਨ ਦਾ ਤੇ ਜੀਣ ਦਾ ਜਿਹੜਾ ਮੌਕਾ ਦਿੱਤਾ। ਔਰ ਉਹਨਾਂ ਦਿਨਾਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਜੀ ਦਾ ਰਾਜ ਆਇਆ ਜਦੋਂ ਕਿ ਵਪਾਰੀ ਜਿਹੜਾ ਹੈ ਘਰੋਂ ਨਿਕਲਣਾ ਡਰਿਆ ਕਰਦੇ ਸੀਗੇ, ਆਪਣੀ ਦੁਕਾਨ ਤੇ ਬੈਠਿਆਂ ਨੂੰ ਡਰ ਮਹਿਸੂਸ ਕਰਿਆ ਕਰਦੇ ਸੀਗੇ। ਉਸ ਟਾਈਮ ਤੇ ਪ੍ਰਕਾਸ਼ ਸਿੰਘ ਬਾਦਲ ਜੀ ਨੇ ਸਾਨੂੰ ਆਮ ਇੱਕ ਉਹ ਕਹਿੰਦਾ ਨਾ ਹਿੰਦੂ ਬਣ ਕੇ ਹਿੰਦੂ ਤੇ ਸਿੱਖ ਦੇ ਜਿਹੜਾ ਆਪਸ ਦਾ ਭਾਈਚਾਰਾ ਦਿਖਾ ਕੇ ਜਿਹੜਾ ਹੈ ਸਾਨੂੰ ਜਿਹੜਾ ਹੈ ਲੈ ਕੇ ਆਏ। ਔਰ ਇਹ ਚੀਜ਼ ਜਿਹੜੀ ਹੈ ਅੱਜ ਸਾਰੀ ਜ਼ਿੰਦਗੀ ਹਰ ਬੰਦਾ ਬੱਚਾ ਬੱਚਾ ਇਸ ਚੀਜ਼ ਨੂੰ ਯਾਦ ਕਰਕੇ ਅਸੀਂ ਆਪਣੇ ਅੰਦਰੋਂ।
ਜਿਵੇਂ ਤੁਸੀਂ ਕਹਿ ਰਹੇ ਹੋ ਹਿੰਦੀ ਦਾ, ਉਹ ਕਦੇ ਹਿੰਦੂ ਜਾਂ ਮੁਸਲਿਮ ਜਾਂ ਸਿੱਖ ਕਦੇ ਭੇਦਭਾਵ ਨਹੀਂ ਕੀਤਾ ਸੀਗਾ ਤੇ ਉਹ ਇੱਕ ਇਕੱਠੇ ਕਰਕੇ ਰੱਖਦੇ ਸੀਗੇ ਤੇ ਕੋਈ ਗਲਤੀ ਵੀ ਹੁੰਦੀ ਸੀ ਤਾਂ ਉਹ ਕਹਿੰਦੇ ਸੀਗੇ ਆਪਾਂ ਸਾਰੇ ਮਿਲ ਕੇ ਰਹਿਣਾ। ਉਹਨਾਂ ਦਾ ਇਹੋ ਜਿਹੀ ਚੀਜ਼ਾਂ ਗੱਲਾਂ ਯਾਦ ਆਉਂਦੀਆਂ?
ਬਿਲਕੁਲ, ਮੈਂ ਪਹਿਲੇ ਦੱਸ ਰਿਹਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਸ ਤਰ੍ਹਾਂ ਦੇ ਰੂਹਾਨੀ ਮਸੀਹਾ ਰਹੇ ਹੈ ਜਿਨ੍ਹਾਂ ਨੇ ਸਾਡੇ ਹਿੰਦੂ ਸਿੱਖ ਦੇ ਵਿੱਚ ਇਸ ਤਰ੍ਹਾਂ ਦਾ ਪਿਆਰ ਬਣਾਇਆ ਕਿ ਜਿਹਦੇ ਵਿੱਚ ਆਮ ਲੋਕਾਂ ਦੇ ਵਿੱਚ ਇੱਕ ਫ੍ਰਿਕਸ਼ਨ ਪੈਦਾ ਕਰਤੀ ਸੀ। ਉਹਨਾਂ ਦਿਨਾਂ ਦੇ ਵਿੱਚ ਇੱਕ ਆਮ ਇਹੋ ਜਿਹਾ ਹਾਲਾਤ ਬਣ ਗਏ ਸੀ ਕਿ ਸਿੱਖ ਤੇ ਹਿੰਦੂਆਂ ਨੂੰ ਆਪਸ ਵਿੱਚ ਇੱਕ ਵੈਰ ਦੀ ਨਿਗਾਹ ਨਾਲ ਦੇਖਿਆ ਜਾ ਰਿਹਾ ਸੀਗਾ। ਪਰ ਉਹ ਐਸੀ ਸ਼ਖਸੀਅਤ ਰਹੇ ਜਿਨ੍ਹਾਂ ਨੇ ਚਾਹੇ ਹਿੰਦੂ ਹੋਵੇ ਤੇ ਚਾਹੇ ਸਿੱਖ ਹੋਣ, ਹਰ ਬੰਦੇ ਨੂੰ ਆਪਣੇ ਦਿਲ ਨਾਲ ਲਾ ਕੇ ਰੱਖਿਆ ਔਰ ਇੱਕ ਸਮਾਜ ਦੇ ਵਿੱਚ ਇੱਕ ਐਸਾ ਮਾਹੌਲ ਪੈਦਾ ਕੀਤਾ ਕਿ ਜਿਹਦੇ 'ਚ ਪਤਾ ਲੱਗਿਆ ਸੀਗਾ ਕਿ ਨਹੀਂ, ਹਿੰਦੂ ਸਿੱਖ ਜਿਹੜੇ ਹੈ ਕਦੇ ਵੀ ਨਹੁੰ ਮਾਸ ਦਾ ਰਿਸ਼ਤਾ ਹੈ, ਕਦੇ ਵੀ ਅੱਡ ਨਹੀਂ ਹੋ ਸਕਦੇ। ਔਰ ਅੱਡ ਹੋਣ ਦੀ ਤਾਂ ਗੱਲ ਦੂਰ ਦੀ ਰਹਿ ਗਈ, ਇੱਕੋ ਹੀ ਆਪਣੇ ਬਾਪ ਦੀ ਔਲਾਦ ਹੈ ਅਸੀਂ। ਤਾਂ ਇਸ ਚੀਜ਼ ਕਰਕੇ ਜਿਹੜਾ ਹੈ ਬਹੁਤ ਵੱਡੀ ਜਿਹੜੀ ਹੈ ਸਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਜਿਹੜੀ ਹੈ ਅਸੀਂ ਦੇਖੋ ਤੁਸੀਂ ਅੱਜ ਦੁਨੀਆ ਤੋਂ ਲੋਕ ਯਾਦ ਕਰ ਰਹੇ ਹੈ। ਔਰ ਵਪਾਰ ਦੀ ਗੱਲ ਕਰਾਂ ਤੇ ਚਾਹੇ ਕਿਸਾਨੀ ਦੀ ਗੱਲ ਕਰਾਂ, ਚਾਹੇ ਕਿਸੇ ਵੀ ਟ੍ਰੇਡ ਦੀ ਗੱਲ ਕਰੀਏ, ਹਰ ਜਗ੍ਹਾ ਦੇ ਉੱਪਰ ਜਿਹੜਾ ਹੈ ਪ੍ਰਕਾਸ਼ ਸਿੰਘ ਬਾਦਲ ਵਰਗਾ ਬੰਦਾ ਮਸੀਹਾ ਦੁਬਾਰਾ, ਉਹ ਕਹਿੰਦਾ ਦੁਨੀਆ ਤੇ ਇੱਕ ਵਾਰੀ ਪੈਦਾ ਹੁੰਦੇ, ਇਹ ਚੀਜ਼ਾਂ ਦੁਬਾਰਾ ਦੁਬਾਰਾ ਨਹੀਂ ਹੁੰਦੀਆਂ, ਸਾਰੀਆਂ ਮੁੱਦਤਾਂ ਲੱਗ ਜਾਣਗੀਆਂ ਸਾਨੂੰ ਤਾਂ ਇਸ ਤਰ੍ਹਾਂ ਦੇ ਸ਼ਖਸੀਅਤ ਨੂੰ ਯਾਦ ਕਰਨ ਵਾਸਤੇ ਔਰ ਦੁਬਾਰਾ ਇਸ ਦੁਨੀਆ ਤੇ ਆਉਣ ਵਾਸਤੇ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਪ੍ਰਕਾਸ਼ ਸਿੰਘ ਬਾਦਲ ਜੀ ਦੀ ਜਗ੍ਹਾ ਤੇ ਜੋ ਉਹਨਾਂ ਦੇ ਪੂਰਨੇ ਜਿਹੜੇ ਰਹਿ ਗਏ, ਉਹਨਾਂ ਨੂੰ ਸਾਡੇ ਸੁਖਬੀਰ ਸਿੰਘ ਬਾਦਲ ਜੀ ਜਿਹੜੀ ਹੈ ਬਹੁਤ ਵੱਡੀ ਇੱਕ ਹਿੰਮਤ ਨਾਲ ਅੱਗੇ ਆ ਰਹੇ ਹੈ, ਸਾਡੇ ਵਪਾਰੀਆਂ ਦੇ ਵਿੱਚ ਹੋਵੇ ਤੇ ਚਾਹੇ ਕਿਸਾਨਾਂ ਦੇ ਵਿੱਚ, ਚਾਹੇ ਪੂਰੇ ਪੰਜਾਬ ਦੇ ਵਿੱਚ, ਉਹ ਚੀਜ਼ ਨੂੰ ਜਿਹੜਾ ਹੈ ਸਾਡੇ ਲੋਕਾਂ ਦੇ ਵਿੱਚ, ਆਮ ਜੇ ਆਪਾਂ ਗੱਲ ਕਰੀਏ ਪੂਰੇ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਉਮੀਦ ਲੱਗੀ ਹੋਈ ਹੈ ਕਿ ਜਦੋਂ ਇਹਨਾਂ ਦਾ ਰਾਜ ਆਊਗਾ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਨਾ ਕੁਝ ਸਾਡੇ ਜਿਹੜਾ ਹੈ ਵਪਾਰੀ ਹੋਣ, ਚਾਹੇ ਕਿਸਾਨ ਹੋਣ, ਚਾਹੇ ਕਰਮਚਾਰੀ ਹੋਣ, ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਰਾਜ ਕਰਨ ਦਾ ਮੌਕਾ ਮਿਲੂ।
ਇੱਕ ਗੱਲ ਕਰੀਏ ਜਿਹੜੇ ਕਿ ਕੰਮਕਾਜ ਦੀ, ਜਿਹੜੇ ਕਿ ਹਜੇ ਵੀ ਅੱਜ ਨੌਜਵਾਨ ਵੀ, ਚਾਹੇ ਉਹ ਕਿਸਾਨ ਵਰਗ ਹੋਵੇ, ਜਿਹੜੇ ਵੀ ਹੈਗੇ ਨੇ, ਉਹ ਉਹਨਾਂ ਦੇ ਕੰਮ ਨੂੰ ਹਜੇ ਵੀ ਯਾਦ ਕਰਦੇ ਨੇ ਕਿ ਅਸੀਂ ਜਿਹੜਾ ਉਹਨਾਂ ਨੇ ਕੰਮ ਕਰਾਏ ਸੀਗੇ ਉਹ ਹਜੇ ਤੱਕ ਯਾਦ ਆਉਂਦੇ ਨੇ।
ਯਾਦ ਦੇਖੋ, ਜਦੋਂ ਤੁਸੀਂ ਚੰਗੇ ਮਿੱਠੇ ਬੋਲ ਤੁਹਾਡੇ, ਉਹ ਕਹਿੰਦੇ ਨਾ ਤੁਸੀਂ ਸ਼ਖਸੀਅਤਾਂ ਚਲੀਆਂ ਜਾਂਦੀਆਂ, ਲੇਕਿਨ ਜਿਹੜੇ ਉਹਨਾਂ ਦੇ ਬੋਲ ਹੈ, ਜਿਹੜੇ ਉਹਨਾਂ ਦੇ ਕੰਮ ਹੈ, ਉਹ ਯਾਦ ਰਹਿ ਜਾਂਦੇ ਆ, ਉਹ ਦੁਨੀਆ ਤੇ ਰਹਿੰਦੇ ਆ। ਔਰ ਉਹ ਚੀਜ਼ ਅੱਜ ਸਮਝ ਆ ਰਹੀ ਹੈ ਕਿ ਅੱਜ ਦੇ ਡੇਟ ਦੇ ਵਿੱਚ ਜਿੰਨੇ ਕੰਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ akali dal ਵੱਲੋਂ, ਪਾਰਟੀ ਵੱਲੋਂ, ਸਰਕਾਰਾਂ ਦੇ ਵਿੱਚ ਰਹਿ ਕੇ ਕੀਤੇ ਗਏ ਹੈ, ਉਹ ਚੀਜ਼ਾਂ ਅੱਜ ਬੱਚਾ ਬੱਚਾ ਉਹ ਚੀਜ਼ ਨੂੰ ਤਰਸ ਰਿਹਾ ਹੈ। ਅੱਜ ਦੇਖੀਏ ਤਾਂ ਆਹ 2 ਦਿਨ ਪਹਿਲੇ ਦੀ ਗੱਲ ਹੈ, ਪਾਰਲੀਮੈਂਟ ਦੇ ਵਿੱਚ ਕਿਸ ਤਰ੍ਹਾਂ ਦੇ ਮਾਹੌਲ ਬਣੇ ਔਰ ਉੱਥੇ ਹਰ ਬੰਦਾ ਇਹ ਗੱਲ ਕਹਿ ਰਿਹਾ ਸੀ ਵੀ ਬਾਦਲ ਸਾਹਿਬ ਵਰਗਾ ਬੰਦਾ ਨਹੀਂ ਕਦੇ ਪੈਦਾ ਹੋ ਸਕਦਾ। ਔਰ ਉਹਨਾਂ ਦੇ ਚਾਹੇ ਬੱਚਾ ਹੋਵੇ ਉਹਨਾਂ ਦੇ ਅੱਗੇ ਤੇ ਚਾਹੇ ਵੱਡਾ ਹੋਵੇ, ਹਰ ਬੱਚੇ ਹਰ ਬੰਦੇ ਨੂੰ ਪੂਰੇ ਆਦਰ ਮਾਣ ਨਾਲ ਬੁਲਾ ਕੇ ਰੱਖ।
ਜਿਵੇਂ ਕਿ ਕਹਿੰਦੇ ਸੀ ਕਾਕਾ ਜੀ, ਕਾਕਾ ਜੀ, ਹਨਾ, ਵਿਰੋਧੀਆਂ ਨੂੰ ਵੀ ਕਹਿ ਦਿੰਦੇ ਸੀਗੇ।
ਹਾਂ, ਕਾਕਾ ਜੀ ਕਹਿ ਕੇ ਔਰ ਇੰਨਾ ਪਿਆਰ ਬਖਸ਼ ਕੇ ਜਦੋਂ ਲੈ ਕੇ ਆਉਂਦੇ ਸੀਗੇ, ਤਾਂ ਇਹ ਚੀਜ਼ ਜਿਹੜੀ ਹੈ ਕਦੇ ਵੀ ਕੋਈ ਵੀ ਇਹਨਾਂ ਦੀ ਰੀਸ ਨਹੀਂ ਕਰ ਸਕਦਾ। ਉਹ ਕਹਿੰਦਾ ਨਹੀਂ ਰੀਸਾਂ ਬਾਦਲ ਸਾਹਿਬ ਦੀਆਂ, ਇਹ ਚੀਜ਼ ਕੋਈ ਭੁਲਾਏ, ਮਤਲਬ ਕਹਿੰਦੇ ਸਾਰੀ ਜ਼ਿੰਦਗੀ ਆਪਾਂ ਭੁੱਲ ਨਹੀਂ ਸਕਦੇ। ਜੋ ਉਹਨਾਂ ਨੇ ਰਾਜ ਦਿੱਤਾ ਹੈ, ਜੋ ਉਹਨਾਂ ਨੇ ਪਿਆਰ ਦਿੱਤਾ ਹੈ, ਇਹ ਚੀਜ਼ ਨੂੰ ਸਾਰੀ ਜ਼ਿੰਦਗੀ ਅਸੀਂ ਲੱਗੇ ਰਹਾਂਗੇ ਤਾਂ ਵੀ ਅਸੀਂ ਉਹ ਚੀਜ਼ ਨੂੰ ਉਹ ਕਹਿੰਦਾ ਭੁਲਾ ਨਹੀਂ ਸਕਦੇ। ਪਰ ਦੂਸਰੀ ਗੱਲ ਇਹ ਆ ਰਹੀ ਹੈ ਕਿ ਅੱਜ ਦੇ ਰਾਜ ਦੇ ਵਿੱਚ ਅੱਜ ਦੇ ਜਿਹੜੇ ਹਾਲਾਤ ਜਿਹੜੇ ਬਣੇ ਹੋਏ ਹੈ, ਜਿਹੋ ਜਿਹੀਆਂ ਸਰਕਾਰਾਂ ਆ ਰਹੀਆਂ, ਉਹ ਅਸੀਂ ਪਰਮਾਤਮਾ ਤੋਂ ਤਾਂ ਇਹੀ ਕਹਿ ਸਕਦੇ ਕਿ ਪਰਮਾਤਮਾ ਜਿਹੜਾ ਹੈ ਚੰਗੀ ਸਦਬੁੱਧੀ ਦੇਵੇ, ਸਾਡੇ ਪੰਜਾਬ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਸੁਖਬੀਰ ਸਿੰਘ ਬਾਦਲ ਜੀ ਵਰਗਾ ਰਾਜ ਆਵੇ ਔਰ ਦੁਬਾਰਾ ਇਹ ਪ੍ਰਕਾਸ਼ ਸਿੰਘ ਬਾਦਲ ਜੀ ਦੀਆਂ ਜਿਹੜੇ ਪੂਰਨੇ ਜਿਹੜੇ ਰਹਿ ਚੁੱਕੇ ਆ ਉਹਨਾਂ ਨੂੰ ਆ ਕੇ ਪੂਰਾ ਕਰੇ। ਅਸੀਂ ਉਹਨਾਂ ਦੇ ਨਾਲ, ਸਾਡਾ ਵਪਾਰ ਜਗਤ ਪੂਰਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ ਔਰ ਖੜਾ ਰਹੂ।
ਤੇ ਇਹ ਸੀਗੇ ਜਿਹੜੇ ਕਿ ਵਪਾਰ ਮੰਡਲ ਦੇ ਜਿਹੜੇ ਕਿ ਪ੍ਰਧਾਨ ਜੀ। ਤੇ ਇੱਥੇ ਦੂਰ ਦੂਰ ਹੋ ਗਏ, ਅਦਰ ਸਟੇਟ ਹੋ ਗਏ, ਉੱਥੇ ਦੇ ਜਿਹੜੇ ਰਾਜਨੀਤਿਕ ਲੋਕ, ਹੋਰ ਜਿਹੜੇ ਕਿ ਸਾਧੂ ਸੰਤ ਜਿਹੜੇ ਨੇ ਇੱਥੇ ਪਹੁੰਚਣਗੇ ਔਰ ਕੀਰਤਨ ਦਾ ਵੀ ਜਿਹੜਾ ਕਿ ਸ਼ਰਧਾਂਜਲੀ ਜਿਹੜੀ ਆ ਉਹ ਵੀ ਭੇਟ ਕਰਨਗੇ। ਤੇ ਅੱਜ ਦਾ ਜਿਹੜਾ 10 ਤਰੀਕ ਸੀਗਾ, ਉਹ ਪਹਿਲੀ ਬਰਸੀ ਮਨਾਈ ਜਾ ਰਹੀ ਹੈ। ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਉਂਦੇ ਰਵਾਂਗੇ। ਹੁਣ ਤੋਂ ਮੈਨੂੰ ਇਜਾਜ਼ਤ, ਮੈਂ ਮਨੀਸ਼ ਚੌਹਾਨ, ਬਾਦਲ ਪਿੰਡ।